ਅੱਜ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਤੋਂ ਇਸ ਵੇਲੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਜਿਹੜਾ ਨੌਜਵਾਨਾਂ ਵੱਲੋਂ, ਸਟੂਡੈਂਟਾਂ ਵੱਲੋਂ ਮੋਰਚਾ ਲਾਇਆ ਗਿਆ ਸੀ ਯੂਨੀਵਰਸਿਟੀ ਦੇ ਵਿੱਚ, ਉਹ ਫਤਿਹ ਹੋਇਆ। ਅਸੀਂ ਸਾਰੇ ਪੰਜਾਬ ਨੂੰ, ਇੱਥੇ ਦੇ ਵਿਦਿਆਰਥੀਆਂ ਨੂੰ, ਯੂਨੀਵਰਸਿਟੀ ਦੇ ਜਿੰਨੇ ਬੱਚੇ ਬੱਚੀਆਂ ਨੇ ਸਾਰਿਆਂ ਨੂੰ, ਜਿੰਨੀਆਂ ਵੀ ਸੰਘਰਸ਼ੀਲ ਜਥੇਬੰਦੀਆਂ ਨੇ ਸਾਥ ਦਿੱਤਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਖੁਸ਼ੀ ਆ ਕਿ ਸਰਕਾਰ ਝੁੱਕ ਗਈ। ਜਿਹੜੀਆਂ ਸੈਨੇਟ ਦੀਆਂ ਚੋਣਾਂ ਕਰਾਉਣ ਵਾਸਤੇ ਵਿਦਿਆਰਥੀਆਂ ਨੇ ਮੋਰਚਾ ਲਾਇਆ ਸੀ, ਉਹ ਜਿਹੜੀ ਚਿੱਠੀ ਉਪ ਰਾਸ਼ਟਰਪਤੀ ਨੇ ਜਾਰੀ ਕਰ ਦਿੱਤੀ ਆ। ਅਗਲੇ ਸਾਲ ਚੋਣਾਂ ਹੋਣੀਆਂ, 26 ਸਤੰਬਰ ਦਾ ਜਿਹੜਾ ਦਿਨ ਰੱਖਿਆ ਗਿਆ, ਉਹ ਸਾਰਾ ਕੁਝ ਹੋਇਆ ਤੁਹਾਡੇ ਸਾਹਮਣੇ ਆ। ਆਹ ਮਾਹੌਲ ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਜਿਹੜਾ ਖੁਸ਼ੀ ਦਾ ਮਾਹੌਲ ਆ। ਵਿਦਿਆਰਥੀ ਗਏ ਹੋਏ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਢੋਲ ਵਜਾਏ, ਭੰਗੜੇ ਵੀ ਪਾਏ ਨੇ ਤੇ ਮਾਰਚ ਕੱਢਦੇ ਨੇ ਪੂਰੀ ਯੂਨੀਵਰਸਿਟੀ ਦਾ। ਬੱਚੇ ਬੱਚੀਆਂ ਸਾਰੇ ਖੁਸ਼ੀ ਦੇ ਵਿੱਚ ਜੈਕਾਰੇ ਲਾਉਂਦੇ, ਉਹ ਗੇੜੇ ਕੱਢ ਰਹੇ ਨੇ, ਖੁਸ਼ੀ ਮਨਾ ਰਹੇ ਨੇ ਤੇ ਅਸੀਂ ਵੀ ਪਹੁੰਚੇ ਹਾਂ ਇੱਥੇ। ਦੇਖੋ, ਅਸੀਂ ਤਾਂ ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਆ। ਇਹ ਮੋਰਚਾ, ਇਹ ਜਿੱਤ ਪੰਜਾਬ ਦੀ ਹੋਈ ਆ, ਅਣਖ ਦੀ ਹੋਈ ਆ, ਸਾਡੀ ਹੋਂਦ ਦੀ ਲੜਾਈ ਸੀ, ਅਣਖ ਦੀ ਜਿੱਤ ਹੋਈ ਆ। ਜਿਹੜੇ ਖਾਕੀ ਕੱਸਿਆਂ ਵਾਲੇ ਸਾਨੂੰ ਦਬਾਉਣਾ ਚਾਹੁੰਦੇ ਸੀ ਪੰਜਾਬ ਨੂੰ, ਅੱਜ ਉਹਨਾਂ ਤੇ ਵੱਡੀ ਜਿੱਤ ਪ੍ਰਾਪਤ ਕਰੀ ਆ। ਜਿਹੜੇ ਇੱਥੋਂ ਦੇ ਸਟੂਡੈਂਟ ਨੇ, ਜਿਹੜਾ ਹੈਗਾ ਉਪ ਪ੍ਰਧਾਨ ਭਾਈ ਅਸਮੀਤ ਸਿੰਘ ਸੱਥ ਦਾ ਜਿਹੜਾ ਪ੍ਰਧਾਨ ਆ, ਉਹਨੇ ਮੋਰਚਾ ਲਾਇਆ, ਸਾਰੇ ਉਹਦੇ ਸਾਥੀਆਂ ਨੇ, ਬੱਚੇ ਬੱਚੀਆਂ ਨੇ, ਜਿਹਨਾਂ ਤੁਸੀਂ ਦੇਖਿਆ ਸਾਰਾ ਤੁਸੀਂ, ਜੋ 10 ਤਰੀਕ ਨੂੰ ਕਾਲ ਦਿੱਤੀ ਸੀ, ਬਹੁਤ ਰੋਕਾਂ ਲਾਈਆਂ ਸਰਕਾਰ ਨੇ, ਬਹੁਤ ਢਕਵੰਜ ਰਚਿਆ, ਕਿਸੇ ਨਿਹੰਗ ਸਿੰਘਾਂ ਦੇ ਘੋੜੇ ਵੀ ਆਏ ਤੇ ਅੱਜ ਮੋਰਚਾ ਫਤਿਹ ਹੋਇਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਹਿੰਦੇ ਸੀ, ਤੰਜ ਕੱਸਦੇ ਸੀ, ਇਹ ਜਿੱਥੇ ਜੀ ਕਰਦਾ ਘੋੜੇ ਲੈ ਜਾਂਦੇ ਨੇ, ਖੱਚਰਾਂ ਲੈ ਜਾਂਦੇ ਨੇ। ਤੇ ਮੈਂ ਉਹਨੂੰ ਬਿੱਟੂ ਨੂੰ ਕਹਿਣਾ ਚਾਹੁੰਦਾ, ਜੇ ਅੱਜ ਇੱਥੇ ਘੋੜੇ ਹਿਣਕੇ ਸੀ ਨਾ, 10 ਤਰੀਕ ਨੂੰ ਇੱਥੇ ਘੋੜਿਆਂ ਨੇ ਪੈਰ ਪਾਏ ਸੀਗੇ ਤਾਂ ਮੋਰਚਾ ਫਤਿਹ ਹੋ ਗਿਆ। ਤੂੰ ਹੁਣ ਖੱਚਰਾਂ ਲੈ ਕੇ ਆ, ਦਿੱਲੀ ਨੂੰ ਜਾ, ਖੱਚਰਾਂ ਤੇ ਸਵਾਰ ਹੋ ਕੇ ਉੱਧਰ ਜਾ, ਤੇਰਾ ਕੰਮ ਉੱਧਰ ਆ। ਤੇ ਸਾਡੀ ਅਣਖ ਦੀ ਲੜਾਈ ਹੁੰਦੀ ਆ ਜਦੋਂ ਅਸੀਂ ਜਿੱਤਦੇ ਆ। ਇੱਥੇ ਵੀ ਅਣਖ ਦੀ ਲੜਾਈ ਸੀ, ਜਿੱਤੇ ਆ। ਸਾਰੀਆਂ ਜਥੇਬੰਦੀਆਂ, ਸਾਰੇ ਨੌਜਵਾਨਾਂ ਦਾ, ਅਸਮੀਤ ਸਿੰਘ ਜਿਹੜਾ ਹੈਗਾ ਨੌਜਵਾਨ, ਸਾਰੇ ਬੱਚੇ ਬੱਚੀ ਨੇ ਜਿਨ੍ਹਾਂ ਨੇ ਬਹੁਤ ਦ੍ਰਿੜ ਵਿਸ਼ਵਾਸ ਦੇ ਨਾਲ ਜਿਹੜਾ ਹੈਗਾ ਉਹ ਲੜਾਈ ਲੜੀ, ਬਥੇਰਾ ਜ਼ੋਰ ਲਾਇਆ ਸੈਂਟਰ ਸਰਕਾਰ ਨੇ, RSS ਵਾਲਿਆਂ ਨੇ ਬਹੁਤ ਜ਼ੋਰ ਲਾਇਆ ਵੀ ਅਸੀਂ ਇਹਨਾਂ ਨੂੰ ਦਬਾ ਲਈਏ, ਝੁਕਾ ਲਈਏ, ਪਰ ਇਹ ਝੁਕੇ ਨਹੀਂ, ਇਹ ਦਬੇ ਨਹੀਂ। ਤੇ ਸਾਰੀਆਂ ਜਥੇਬੰਦੀਆਂ, ਸਾਰੀਆਂ ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਨਿਹੰਗ ਸਿੰਘ ਦਲ ਪੰਥ, ਸਾਰੇ ਇਹਨਾਂ ਦੇ ਪਿੱਠ ਤੇ ਆ ਕੇ ਖੜ ਗਏ ਤੇ ਚੜ੍ਹਦੀ ਕਲਾ ਦੇ ਨਾਲ ਜਿਹੜਾ ਹੈਗਾ ਇਹ ਮੋਰਚਾ ਜਿੱਤਿਆ ਗਿਆ। ਸਰਕਾਰ ਆ, ਉਹ ਦੇਖੋ ਤੁਸੀਂ ਖੁਸ਼ੀ ਮਨਾਉਂਦੇ ਨੌਜਵਾਨ ਆ ਰਹੇ ਝੰਡਿਆਂ ਦੇ ਵਿੱਚ, ਸਾਰੀ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਗਜਾਉਂਦੇ ਆਉਂਦੇ ਨੇ। ਦੇਖੋ ਕਿਵੇਂ ਜੈਕਾਰੇ ਲਾਉਂਦੇ ਨੇ ਤੁਸੀਂ।